ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੀਤ ਇਲਾਕੇ ਦੇ ਪਿੰਡ ਟਿੱਬੀਆਂ ਤੋਂ, ਜੋ ਪਿਪਲੀਵਾਲ ਨੂੰ ਸੜਕ ਜਾਂਦੀ ਹੈ, ਉਸ ਸੜਕ ਦੀ ਇਹ ਹਾਲਤ ਹੈ। ਪਿੰਡ ਟਿੱਬੀਆਂ ਸਵਰਗੀ ਚੌਧਰੀ ਭਗਤ ਰਾਮ ਚੌਹਾਨ ਜੀ ਦਾ ਪਿੰਡ ਹੈ। ਸਵਰਗੀ ਚੌਧਰੀ ਭਗਤ ਰਾਮ ਚੌਹਾਨ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਲਾਕੇ ਦੇ ਇੱਕ ਸਿਰਕੱਢ ਆਗੂ, ਜਿਨ੍ਹਾਂ ਦਾ ਸਿਆਸਤ ਵਿੱਚ ਇੱਕ ਉੱਚਾ ਲੰਬਾ ਰੁਤਬਾ ਹੁੰਦਾ ਸੀ ਔਰ ਉਹਨਾਂ ਦਾ ਨਾਮ ਹਮੇਸ਼ਾ ਕਾਂਗਰਸੀ ਸਿਆਸਤ ਵਿੱਚ ਵਧੀਆ ਤਰੀਕੇ ਲਿਆ ਜਾਂਦਾ ਸੀ। ਇਸ ਪਿੰਡ ਦਾ ਹਾਲ, ਇਸ ਪਿੰਡ ਦੀਆਂ ਸੜਕਾਂ ਦਾ ਹਾਲ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਪਿੰਡ ਨੂੰ ਸਰਕਾਰ ਨੇ ਕਿਹੋ ਜਿਹੇ ਹਾਲਾਤਾਂ ਵਿੱਚ ਪਹੁੰਚਾ ਦਿੱਤਾ ਹੈ। ਪਿੰਡ ਟਿੱਬੀਆਂ ਨੂੰ ਗੜ੍ਹਸ਼ੰਕਰ ਨਾਲ ਜੋੜਨ ਵਾਲੀ ਪਿੰਡ ਪਿਪਲੀਵਾਲ ਦੀ ਇੱਕ ਸੜਕ ਹੈ ਤੇ ਦੂਸਰੀ ਸੜਕ ਜੋ ਹੈ ਉਹ ਹੈ ਬਰਿੰਦਾਵਨ ਕੁਟੀਆ ਬੀਣੇਵਾਲ ਸਾਈਡ ਤੋਂ ਹੁੰਦੀ ਹੋਈ ਵਾਇਆ ਮਹਿਦਵਾਣੀ ਜਾਂ ਫਿਰ ਬੀਣੇਵਾਲ ਪਿੰਡ ਦੀ। ਉਹਨਾਂ ਦੋਨਾਂ ਸੜਕਾਂ ਦੀ ਹਾਲਤ ਇਸ ਸੜਕ ਤੋਂ ਵੀ ਜ਼ਿਆਦਾ ਮਾੜੀ ਹਾਲ ਹੈ। ਉਹ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਵਿੱਚ ਦਿਖਾਵਾਂਗੇ। ਪਰ ਹੈਰਾਨੀ ਹੁੰਦੀ ਹੈ ਕਿ ਸਰਕਾਰ ਜੋ ਵਿਕਾਸ ਦਾ ਦਾਅਵਾ ਕਰਦੀ ਹੈ, ਉਸ ਦੀ ਇਹ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਹੈ ਕਿ ਸੜਕ ਨਾਮ ਦੀ ਹੈ, ਕੱਚਾ ਰਾਹ ਵੀ ਇਸ ਤੋਂ ਚੰਗਾ ਹੁੰਦਾ ਹੈ, ਕਿਤੇ ਵੀ ਲੁੱਕ ਨਜ਼ਰ ਨਹੀਂ ਆ ਰਹੀ।